ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਫਾਰਮ ਵਾਲੀ ਬੱਛੀ ਦਿਖਾਉਣੀ ਹੈ। ਗਾਵਾਂ ਵੀਰਾਂ ਦੇ ਦੁੱਧ ਤੇ ਲਾਈਆਂ ਮੈਂ ਨਾਲ ਬਰੀਡ ਤੇ ਕੰਮ ਕਰਦਾ ਤੇ ਪਲੱਸ ਨਾਲ ਜਦੋਂ ਜ਼ਿਆਦਾ ਨਗ ਹੋ ਜਾਣ ਇੱਕ ਅੱਧਾ ਵਿੱਚੋਂ ਸੇਲ ਵੀ ਕਰ ਦਿੰਦੇ ਆ। ਸੋ ਸਾਹਮਣੇ ਬੱਛੀ ਦੇਖ ਰਹੇ ਆ, ਵਿਕਾਊ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਨਾਮ ਐਡਰੈਸ ਦੱਸੋ ਵੀਰੇ ਆਪਣਾ।
ਪਿੰਡ ਰੂੜੇ ਕਲਾਂ, ਜ਼ਿਲ੍ਹਾ ਬਰਨਾਲਾ, ਨਾਮ ਮਨਪ੍ਰੀਤ ਸਿੰਘ।
ਨਾਮ ਮਨਪ੍ਰੀਤ ਸਿੰਘ, ਪਿੰਡ ਰੂੜੇ ਕੇ ਕਲਾਂ, ਜ਼ਿਲ੍ਹਾ ਬਰਨਾਲਾ ਆ ਗਿਆ। ਬਾਈ ਜੀ, ਮੋਬਾਈਲ ਨੰਬਰ ਆਪਣਾ?
ਸਤੱਤਰ ਇੱਕ ਛਿਹੱਤਰ ਤੇਈ ਪੰਜ ਛਿਆਨਵੇਂ।
ਸਤੱਤਰ ਇੱਕ ਛਿਹੱਤਰ
ਤੇਈ ਪੰਜ ਛਿਆਨਵੇਂ।
ਤੇਈ ਪੰਜ ਸੌ ਛਿਆਨਵੇਂ। ਜਿਹੜੇ ਆਪਾਂ ਬੱਛੀ ਦੇਖ ਰਹੇ ਆ, ਕਿੰਨੀ ਕੁ ਉਮਰ ਹੈ ਇਹਦੀ?
ਇਹ ਗਿਆਰਾਂ ਮਹੀਨੇ ਆ ਬਾਈ ਰੀਜਨਲ।
ਅੱਛਾ, ਗਿਆਰਾਂ ਮਹੀਨੇ, ਦੰਦੋਂ ਖੀਰੀ ਬਿਲਕੁਲ।
ਹਾਂ ਹਾਂ, ਦੰਦ ਪੱਟ ਕੇ ਡੈਨਮਾਰਕ ਚਾਲੀ ਇੱਕ ਸੌ ਵੀਹ।
ਤੇ ਕਿਹੜੇ ਸੀਮਨ ਦੀ ਆ ਗਈ ਆਪ ਇਹ? ਡੈਨਮਾਰਕ ਚਾਲੀ ਇੱਕ ਸੌ ਵੀਹ ਦੀ। ਤੇ ਦੰਦ ਆਪਾਂ ਪੱਟ ਕੇ ਦਿਖਾ ਦਿੰਦੇ, ਪਾਣੀ ਮਾੜਾ ਜਿਹਾ ਹੱਥ ਧੱਕਾ ਨਾ ਕਰੇ, ਦੇਖੀ ਬਾਈ। ਠੀਕ ਆ, ਓਕੇ ਜਮਾ ਦੰਦੋਂ ਬਿਲਕੁਲ ਖੀਰੀ, ਕਿਉਂਕਿ ਬਾਡੀ weight ਇਹਦਾ ਇੰਨਾ ਸੀਮਨ ਦਾ ਗਾਂ ਦੇ ਹਿਸਾਬ ਨਾਲ ਹਨਾ। ਤੇ ਕਿਹੜੀ ਬੈੜ ਦੀ ਆ ਗਈ ਇਹ?
ਹਾਂ, ਆਹ ਬੈਠ ਜੀ।
ਅੱਛਾ, ਇਹ ਬੈੜ ਆ ਗਈ ਇਹਦੀ ਮਾਂ।
ਹਾਂਜੀ।
ਤੇ ਕਿਹੜੇ ਸੂਏ ਸੂਈ ਵੀ ਇਹ?
ਇਹਦਾ ਚੌਥੇ ਸੂਏ ਆ।
ਅੱਛਾ, ਚੌਥੇ ਸੂਏ ਸੂਈ ਹੋਈ ਆ ਹੁਣ।
ਨਾ, ਹੁਣ ਸੂਣਾ ਤੀਜੇ ਸੂਏ ਦੀ ਆ ਬੱਚੀ ਇਹਦੀ।
ਅੱਛਾ, ਤੀਜੇ ਸੂਏ ਦੀ ਇਹਦੀ ਹੈਗੀ ਬੱਛੀ।
ਹਾਂ
ਸੋ ਬੈੜ ਦੇ ਹਿਸਾਬ ਨਾਲ ਬਾਡੀ ਬਣਤਰ ਇਹਦੀ ਤਾਂਹੀਓ ਇੰਨੀ ਜ਼ਿਆਦਾ ਗਰੋਥ ਆ ਗਈ ਇਹਦੀ ਹਨਾ।
ਹਾਂ ਹਾਂ ਜੀ।
ਤੇ ਕੀ ਪੀਕ ਰਿਹਾ ਬੈੜ ਦਾ ਇਹਦਾ?
ਪੰਤਾਲੀ ਕਿਲੋ ਪਿਛਲੇ ਸੂਏ ਚ ਹੋਇਆ ਬਈ।
ਅੱਛਾ, ਪਿਛਲੇ ਸੂਏ ਆਪਾਂ ਇਹਦਾ ਬੈੜ ਦਾ ਪੰਤਾਲੀ ਕਿਲੋ ਚੋਇਆ।
ਹਾਂਜੀ
ਹੁਣ ਉਸ ਤੋਂ ਬਾਅਦ ਹੁਣ ਸੂਣ ਵਾਲੇ ਦੁਬਾਰੇ।
ਹਾਂਜੀ।
ਹੁਣ ਕਿੰਨਾ ਟਾਈਮ ਰਹਿ ਗਿਆ ਸੂਣ 'ਚ ਇਹਦਾ?
ਚਾਲੀ ਕੁ ਦਿਨ ਬਾਕੀ ਹੈ।
ਅੱਛਾ, ਡੇਢ ਮਹੀਨਾ ਸੂਣ 'ਚ ਬਾਕੀ ਹੈ ਇਹਦਾ।
ਹਾਂ
ਵੀ ਕਹਿੰਦਾ ਆਪਾਂ ਪੰਤਾਲੀ ਕਿਲੋ ਵਾਲੀ ਮਾਂ ਵੀ ਘਰੇ ਖੜੀ ਹੈ, ਚਾਹੇ ਕੋਈ ਡੀਐਨਏ ਫੀਐਨਏ ਕੁਛ ਕਰਾਈ ਚੱਲੇ।
ਹਾਂਜੀ। ਕੁਛ ਮਰਜ਼ੀ ਕਰਾ ਲੇ, ਜੇ ਗਲਤ ਨਿਕਲ ਗਈ ਸੈਂਪਲ ਦੇ ਰੁਪਈਏ ਆਪਾਂ ਦੇ ਦਾਂਗੇ।
ਅੱਛਾ, ਡੈਨ ਜੀ ਡੈਨਮਾਰਕ ਚਾਲੀ ਇੱਕ ਸੌ ਵੀਹ ਦੀ।
ਹਾਂ, ਚਾਰ ਆ ਬਾਈ ਜਮਾ,
ਤੇ ਥਣ ਚਾਰ ਹੀ ਹੈ। ਥਣ ਦਿਖਾ ਦੀ ਚਾਰੇ ਦੇ। ਸੋ ਥਣ ਚਾਰ ਹੀ ਹੈ, ਕੋਈ ਫੋਟ ਸੰਗ ਨਹੀਂ।
ਭੋਰਾ ਵੀ ਨਹੀਂ।
ਸੋ ਚਾਰੇ ਥਣ। ਤੇ ਬਾਈ ਜੀ ਰੇਟ ਇਹਦਾ ਕੀ ਰਹੂਗਾ?
ਰੇਟ ਆ ਦੇਣ ਲੈਣ ਛਿਆਲੀ ਹਜ਼ਾਰ ਰੁਪਏ, ਮਾੜੀ ਮੋਟੀ ਹੋ ਗਈ।
ਮੌਕੇ ਤੇ ਗੁੰਜਾਇਸ਼ ਹੋ ਜੂਗੀ। ਤੇ ਹੀਟ ਦੇ ਵਿੱਚ ਤਾਂ ਨਹੀਂ ਆਈ ਹਲੇ?
ਤਾਂ ਟੀਕੇ ਕੱਲ ਦੋ ਭਰਾਏ ਨੇ ਬਾਈ, ਇੱਕ ਅੱਜ ਭਰਾ, ਇੱਕ ਕੱਲ ਭਰਾਇਆ।
ਅੱਛਾ, ਕਹਿੰਦਾ ਬਸ ਸਾਲ ਦੇ ਅੰਦਰ ਅੰਦਰ ਬੱਛੀ ਦਾ ਆਪਾਂ ਟੀਕੇ ਰਖਾ ਤੇ।
ਹਾਂਜੀ।
ਇਹ ਵੀ ਹੁਣ ਦੰਦੋਂ ਖੀਰੀ ਸੂ ਜਾ ਕੇ ਹਨਾ।
ਖੀਰੀ ਸੂ ਬਾਈ।
ਤੇ ਸੀਮਨ ਕਿਹੜਾ ਰਖਾਤਾ ਇਹਦੇ?
ਸੀਮਨ ਦਾ ਰਮਾਡਾ ਰਖਾਇਆ।
ਅੱਛਾ, ਅਰਮਾਡਾ ਦਾ।
ਹਾਂਜੀ ਹਾਂ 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 ਜੀ।
ਉਹ ਆਪਾਂ ਕਨਫਰਮ ਕਰਦਾ ਜਿਹੜਾ ਲੱਗਿਆ ਸਟਰਾ ਸੰਭੇ ਵਿਆ। ਛਿਆਲੀ ਹਜ਼ਾਰ ਚ ਮੌਕੇ ਤੇ ਗੁੰਜਾਇਸ਼ ਹੋ ਜਾਊਗੀ।
ਮਾੜੀ ਮੋਟੀ ਹੋ।
ਤੋਰੀ ਵਾਰ ਨੂੰ। ਸੋ ਵੀਰੇ ਕੱਦ ਕਾਠ ਵਗੈਰਾ ਬੱਚੇ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਸੀਮਨ ਬਾਈਆਂ ਨੇ ਰਖਾ ਤੇ ਇਹਦੇ। ਤੇ ਬਾਕੀ ਦੰਦੋਂ ਖੀਰੀ ਆ, ਕੋਈ ਘਬਰਾਉਣ ਵਾਲੀ ਗੱਲ ਨਹੀਂ। ਤੇ ਬੱਛੀ ਚੰਗੀ ਆ, ਤੇ ਪਰ ਜਿੱਦੇ ਪੁੱਤਾਂ ਦੀ ਤਿਆਰ ਹੋ ਗਈ ਗੱਲਾਂ ਕਰਾ ਦੂਗੀ। ਤੇ ਝੋਲੀ ਥੱਲੋਂ ਇਹਦੀ ਤੁਰਦੀ ਤੇ ਹੁਣ ਦੇਖੋ ਵੀ ਜਿਵੇਂ ਗੱਭਣ ਹੁੰਦੀ ਆ, ਪਰ ਇਹਦੀ ਮਾਂ ਵੀ ਕੋਲੇ ਖੜੀ ਆ, ਬਿਲਕੁਲ ਬਾਡੀ ਬਣਤਰ ਬੈੜ ਦੇ ਨਾਲ ਦੀ ਡਿੱਟੋ ਮੈਚ ਕਰਦੀ ਆ। ਰੇਟ ਛਿਆਲੀ ਹਜ਼ਾਰ ਰੁਪਿਆ, ਪਰ ਜਿੱਦੇ ਬੱਛੀ ਤਿਆਰ ਹੋ ਗਈ ਵੀਰੇ ਦੂਆ ਮੂਹਰੇ ਲਾ ਦੂਗੀ ਹਨਾ ਜਮਾ।
ਲਾ ਦੂ ਲਾ ਦੂ ਬਾਈ ਜਮਾ।
ਜੀ ਨੰਬਰ ਬੋਲ ਦੇ ਭਰਾ ਦੁਬਾਰੇ ਆਪਣਾ।
ਸਤੱਤਰ ਇੱਕ ਛਿਹੱਤਰ ਤੇਈ ਪੰਜ ਛਿਆਨਵੇਂ, ਜ਼ਿਲ੍ਹਾ ਬਰਨਾਲਾ।
ਸੋ ਪਿੰਡ ਰੂੜੇ ਕੇ ਕਲਾਂ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।